ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਦੇਖੋ ਜੀ, ਬੜਾ ਮਨ ਪ੍ਰਸੰਨ ਹੋਇਆ। ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ, ਬਹੁਤ ਵਧੀਆ ਹੋਇਆ। ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦ ਆ। ਤੇ ਅਸੀਂ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਕੀਤੀ ਆ ਵੀ ਹੇ ਵਾਹਿਗੁਰੂ, ਹੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਸਾਡੀ ਪੰਜਾਬ ਜਿਹੜਾ ਸੋਨੇ ਦੀ ਚਿੜੀਆ ਸੀ ਪਹਿਲਾਂ, ਉਹ ਦੁਬਾਰਾ ਤੋਂ ਸੋਨੇ ਦੀ ਚਿੜੀਆ ਬਣ ਜਾਵੇ, ਵੀ ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਪੰਜਾਬ ਨੂੰ ਨਜ਼ਰ ਲੱਗੀ ਹੋਈ ਆ ਉਹ ਦੂਰ ਹੋਵੇ। ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਆ, ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ। ਪੰਜਾਬ ਨੂੰ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਆਪਾਂ ਖੜ੍ਹੇ ਆ, ਜੋ ਗੱਲ ਕਰਾਂਗੇ ਸੱਚ ਕਰਾਂਗੇ। ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ, ਧੰਨ ਗੁਰੂ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ, ਇਸੇ ਤਰ੍ਹਾਂ ਹੀ ਆਪਣੇ ਪੰਜਾਬ ਪੰਜਾਬੀਅਤ ਨੂੰ ਜਿੱਤ ਪ੍ਰਾਪਤ ਕਰਨਗੇ।
ਭਾਬੀ ਕਮਲ ਕੌਰ ਦਾ ਕਤਲ ਹੋਇਆ, ਜਿਹੜਾ ਉਹ ਲੈਕਚਰਰ ਜਿਹੜੇ ਫੈਲਾ ਰਹੇ ਸੀ, ਤਾਂ ਉਸ ਨੂੰ ਲੈ ਕੇ ਵੱਡਾ ਵਿਵਾਦ ਜਿਹੜਾ ਛਿੜਿਆ ਹੋਇਆ ਵਾ, ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਵਾ?
ਨਹੀਂ, ਆਪਾਂ ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਮਹਿਰੋਂ ਆ ਉਹ ਗਲਤ ਆ, ਉਹਨੇ ਕਤਲ ਕੀਤਾ, ਉਹਨੇ ਕਤਲ ਕੀਤਾ।
ਸਾਹਮਣੇ ਸਰ, ਸਾਹਮਣੇ।
ਪ੍ਰਸ਼ਾਸਨ ਆਪਣਾ ਉਹਨਾਂ ਨੇ ਪਰਚਾ ਦਰਜ ਕੀਤਾ, ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ। ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ, ਪਿਆਰ ਨਾਲ ਵੀ ਸਮਝਾਇਆ ਜਾ ਸਕਦਾ। ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ, ਆਪਾਂ ਨੂੰ ਪਿਆਰ ਨਾਲ ਸਮਝਾ, ਬੇਟਾ ਨਹੀਂ, ਜਾਂ ਉਹਨੂੰ ਮਾਲੀ ਹਾਲਤ ਦਿੰਦੇ, ਉਹਦੀ 50,000 ਮਹੀਨਾ ਦਿੰਦੇ ਉਹਨੂੰ, ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਵੋ ਆ। ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਨੂੰ ਪੇਸ਼ ਹੋਣਾ ਚਾਹੀਦਾ।
ਪਰ ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਵਾ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ, ਪਹਿਲਾਂ ਸਮਝਾਇਆ ਸੀ, ਪਰ ਉਹ ਨਹੀਂ ਸਮਝੇ, ਤੇ ਉਹਨਾਂ ਤੋਂ ਬਾਅਦ ਵੀ ਵੀਡੀਓ ਪਾਉਣੀਆਂ ਜਿਹੜੀਆਂ ਵਾ ਉਹ
ਨਹੀਂ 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 ਨਹੀਂ, ਸਾਡਾ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸਾਡਾ ਪ੍ਰਸ਼ਾਸਨ ਆ, ਸ਼ਾਸਨ ਆ, ਉਹ ਬਹੁਤ ਵਧੀਆ ਕਾਨੂੰਨ ਆ। ਅਸੀਂ ਕਾਨੂੰਨ ਦੇ ਦਾਇਰੇ ਰਹਿ ਕੇ ਗੱਲ ਕਰਨੀ ਆ। ਅੱਜ ਧੰਨ ਗੁਰੂ ਰਾਮਦਾਸ ਦੇ ਨਿਯਮ ਨਾ, ਧਰਮ ਦਾ ਨਿਯਮ ਆ, ਉੱਥੇ ਅਸੀਂ ਆਏ ਆ, ਤੇਰੇ ਭਾਣੇ ਸਰਬੱਤ ਦਾ ਭਲਾ ਕਰਨਾ ਆ। ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ, ਇਹ ਬਹੁਤ ਘਾਤਕ ਕੀਤਾ ਉਹਨੇ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਜਿਹੜੇ ਪੰਜਾਂ ਦੇ ਪਰਚਾ ਦਰਜ ਕੀਤਾ, ਹੁਣ ਉਹਨੂੰ ਮਰਦਾਨਗੀ ਦਿਖਾ ਕੇ ਆਉਣਾ ਚਾਹੀਦਾ।
ਮੰਡ ਸਾਹਿਬ, ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਪੰਜਾਬੀ ਨਾਮ ਰੱਖ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਛਾ, ਕਿਹੜੇ ਬੰਦੇ ਬਾਹਰੋਂ ਆਏ ਜੀ?
ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦਾ ਨਾਮ ਸਿੰਘ ਸਾਹਿਬ ਰੱਖ ਕੇ।
ਨਹੀਂ ਨਹੀਂ ਨਹੀਂ, ਅਸੀਂ ਕੈਨੇਡਾ ਅਮਰੀਕਾ ਜਾਂਦੇ ਹੀ ਆ, ਅਸੀਂ ਯੂਪੀ ਬਿਹਾਰ ਜਾ ਰਹੇ ਆ, ਸਾਰੇ ਲੋਕ ਸਾਡੇ ਵਸੇ ਹੋਏ ਆ, ਸਾਰੇ ਸੁੱਖ ਸ਼ਾਂਤੀ ਆ। ਜਿਹੜੇ ਪੰਜਾਬ ਨੂੰ, ਦੇਸ਼ ਨੂੰ ਪਿਆਰ ਕਰਦੇ ਆ, ਉਹ ਸਾਡੇ ਭਰਾ ਵੇ। ਜਿਹੜੇ ਵਿੱਚ ਗਦਾਰ ਨੇ, ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ, ਉਹ ਸਾਡੇ ਦੁਸ਼ਮਣ ਨੇ।
ਜਥੇਦਾਰ ਜੀ ਨੇ ਸੰਦੇਸ਼ ਵੀ ਦਿੱਤਾ ਅੱਜ ਕਿ ਲੱਚਰਤਾ ਨਹੀਂ ਫੈਲਾਉਣੀ ਚਾਹੀਦੀ, ਪੰਜਾਬ ਦਾ
ਕਮਲ ਕੌਰ ਤੋਂ ਬਾਅਦ ਜਿਹੜਾ ਵਾ ਹੋਰ ਵੀ ਕਈਆਂ ਨੂੰ ਟਾਰਗੇਟ,
ਨਹੀਂ ਨਹੀਂ, ਮੈਂ ਜਥੇਦਾਰ ਜੀ ਨੂੰ ਕਹਿਣਾ ਵਾ, ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ, ਇਕੱਲੇ ਬਿਆਨ ਨਾ ਦਿਓ, ਉਹਨਾਂ ਦੀ ਮਾਲੀ ਮਦਦ ਕਰੋ।
ਮਾਹੌਲ ਜਵਾਨੀ ਖਰਾਬ।
20-20 ਹਜ਼ਾਰ ਜੇ ਤੁਸੀਂ ਬਲਵੰਤ ਰਾਜੋਆਣਾ ਨੂੰ ਅੱਤਵਾਦੀ ਨੂੰ ਦੇ ਸਕਦੇ ਹੋ, ਤਾਂ ਉਹਨਾਂ ਨੇ ਕਿਉਂ ਨਹੀਂ ਦੇ ਸਕਦੇ ਬਈ? ਉਹ ਲੱਚਰਤਾ ਬੰਦ ਹੋ ਜਾਊਗੀ।
ਕਮਲ ਕੌਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ,
ਬੀਬੀ ਦੀਪਕ ਲੁਥਰਾ ਵੱਲੋਂ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ, ਜਿਹੜੇ ਵੀ ਧਮਕੀ ਦਿੰਦੇ ਆ, ਪਹਿਲਾਂ ਮੈਨੂੰ ਦੇਖ ਲੈਣ ਉਹ।
ਦੀਪਿਕਾ ਲੂਥਰਾ, ਕੱਲ
ਇਹ ਧਮਕੀ ਤੋਂ ਕੋਈ ਚੱਲਣੀ ਤਾਂ ਜੇ ਬੱਬਰ ਖਾਲਸਾ ਹੋਵੇ, ਕੋਈ ਹੋਵੇ, ਮਿੱਧ ਕੇ ਰੱਖਦੇ ਆ ਬੱਬਰ ਖਾਲਸਾ ਵਾਲਿਆਂ ਨੂੰ, ਅੱਤਵਾਦੀਆਂ ਨੂੰ।